ਦੇ।
ਆ ਗੁਰੂ ਸਾਹਿਬ ਨੇ ਆਤਮਾ ਗ੍ਰੰਥ 'ਚ ਹੈ, ਸਰੀਰ ਪੰਥ 'ਚ ਹੈ। ਵਿਸਰ ਗਏ ਕਿਤੇ? ਇਸ ਗੱਲ ਦੇ ਉੱਪਰ ਨਹੀਂ ਜ਼ੋਰ ਦੇਣਾ ਚਾਹੀਦਾ ਵੀ ਤੂੰ ਅੰਮ੍ਰਿਤ ਛਕ, ਤੂੰ ਗੁਰੂ ਵਾਲਾ ਬਣ। ਉਹਨੂੰ ਕਹ ਤੂੰ ਬਾਣੀ ਪੜ੍ਹ। ਜਿਸ ਦਿਨ ਉਸ ਮਨੁੱਖ ਨੇ ਬਾਣੀ ਪੜ੍ਹੀ, ਬਾਣੀ ਵਿਚਾਰੀ, ਸਮਝ ਠੋਕਰ ਲੱਗ ਜਾਏਗੀ ਦਿਮਾਗ ਨੂੰ ਕਿ ਯਾਰ ਮੈਂ ਦੂਰ ਹਾਂ, ਘਰ ਮੁੜਾਂ ਆਪਣੇ। ਸਾਡਾ ਕੰਮ ਇਸ ਚੀਜ਼ ਤੇ ਹੁੰਦਾ ਹੈ ਕਿ ਬਈ ਤੂੰ ਮੋਨਾ ਆ, ਤੂੰ ਰੁਮਾਲਾ ਬੰਨ੍ਹਦਾ ਆ, ਤੂੰ ਪੱਗ ਨਹੀਂ ਬੰਨ੍ਹਦਾ, ਤੂੰ ਅੰਮ੍ਰਿਤ, ਐਸਾ ਕੁਝ ਵੀ ਨਹੀਂ ਆ। ਇੱਕੋ ਹੀ ਚੀਜ਼ ਲੜ ਬੰਨੋ ਵੀ ਮੈਂ ਡੇਲੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪਾਠ ਕਰਨਾ, ਚਾਹੇ ਮੈਂ 5 ਮਿੰਟ ਕਰਾਂ ਬਸ, ਚਾਹੇ 5 ਮਿੰਟ। ਜਿਹੜੀ ਗੁਰਬਾਣੀ ਹੈ ਨਾ, ਇਹ ਇੰਨੀ ਪੋਜ਼ਿਟਿਵ ਆ, ਇੰਨੀ ਤਾਕਤ ਨਾਲ ਭਰੀ, ਕਿਉਂਕਿ ਜਿਹੜੀ ਇਹ ਬਾਣੀ ਹੈ, ਵੇਖੋ, ਇਸ ਬਾਣੀ ਨੂੰ ਪੜ੍ਹ ਕੇ ਪਾਣੀ ਅੰਮ੍ਰਿਤ ਹੋਇਆ। ਇਹੀ ਬਾਣੀ ਹੈ। ਜਦੋਂ ਇਹ ਬਾਣੀ ਉਚਾਰੀ, ਉਹ ਪਾਣੀ ਅੰਮ੍ਰਿਤ ਬਣ ਗਿਆ। ਫਿਰ ਜਦੋਂ ਇਹ ਬਾਣੀ ਸਾਡੇ 'ਚ ਵਸੂਗੀ, ਅਸੀਂ ਅੰਮ੍ਰਿਤ ਨਹੀਂ ਹੋ ਜਾਂਗੇ? ਜਿਸ ਦਿਨ ਇਹ ਬਾਣੀ ਸਾਡੇ 'ਚ ਵਸ ਗਈ, ਅਸੀਂ ਅੰਮ੍ਰਿਤ ਵਰਗੇ ਹੋ ਜਾਂਗੇ। ਜਦ ਤੂੰ ਬਾਣੀ ਪੜ੍ਹਨ ਲੱਗ ਗਿਆ ਭਾਈ, ਤੇਰੇ ਅੰਦਰ ਇਹ ਬਾਣੀ ਵਸਣਾ ਸ਼ੁਰੂ ਕਰ ਦੇਗੀ। ਨਿੱਕੀ ਜੀ ਬੂੰਦ, ਤੁਸੀਂ ਵੇਖੋ ਘਰਾਂ 'ਚ ਨਾ ਕਈ ਵਾਰੀ ਟੂਟੀ ਜਿਹੜੀ ਹੈ ਥੋੜੀ ਜਿਹੀ ਲੂਜ਼ ਹੋਵੇ ਨਾ, ਉਹ ਤੁਪਕੇ ਡਿੱਗਣ ਲੱਗ ਪੈਂਦੇ ਆ, ਉੱਥੇ ਨਿਸ਼ਾਨ ਰਹਿ ਜਾਂਦਾ ਆ ਮਹੀਨੇ 2 ਮਹੀਨਿਆਂ ਬਾਅਦ। ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਜਦੋਂ ਅਸੀਂ ਇਹਨੂੰ ਗਾਵਾਂਗੇ, ਪੜਾਂਗੇ, ਸੁਣਾਂਗੇ, ਇਹ ਨਿਸ਼ਾਨ ਛੱਡਦੀ ਹੈ ਆਪਣੇ, ਫਿਰ ਉਹ ਨਿਸ਼ਾਨ ਜ਼ਿੰਦਗੀ ਨੂੰ ਅੰਮ੍ਰਿਤ ਬਣਾਉਂਦੇ ਆ। ਤੇ ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਏ ਆ ਨਾ ਜੀ, ਗੁਰੂ ਗੋਬਿੰਦ ਸਿੰਘ ਜੀ ਆਏ, ਚੱਲ ਆਈਆਂ ਨਾਲ ਬਹਾਰਾਂ। ਗੋਬਿੰਦ ਸਿੰਘ ਜੀ ਆਏ, ਚੱਲ ਆਈਆਂ ਨਾਲ ਬਹਾਰਾਂ।
ਗੁਰੂ ਗੋਬਿੰਦ ਸਿੰਘ ਜੀ ਆਏ, ਚੱਲ ਆਈਆਂ ਨਾਲ ਬਹਾਰਾਂ। ਗੋਬਿੰਦ ਸਿੰਘ ਜੀ ਆਏ, ਚੱਲ ਆਈਆਂ ਨਾਲ ਬਹਾਰਾਂ। ਗੁਰੂ ਗੋਬਿੰਦ ਸਿੰਘ ਜੀ ਆਏ, ਚੱਲ ਆਈਆਂ ਨਾਲ ਬਹਾਰਾਂ। ਗੁਰੂ ਗੋਬਿੰਦ ਸਿੰਘ ਜੀ ਆਏ, ਚੱਲ ਆਈਆਂ ਨਾਲ ਬਹਾਰਾਂ।
ਜੀਵਨ ਦੇ ਵਿੱਚ ਜੇ ਬਹਾਰ ਨਹੀਂ ਪੈਦਾ ਹੋਈ, ਸਕੂਨ ਨਹੀਂ ਪੈਦਾ ਹੋਇਆ, ਤਾਂ ਇਹ ਸਮਝੋ ਵੀ ਅਸੀਂ ਅਜੇ ਗੁਰੂ ਗੋਬਿੰਦ ਸਿੰਘ ਨੂੰ ਜਾਣਿਆ ਨਹੀਂ। ਸਾਡੀ ਜ਼ਿੰਦਗੀ 'ਚ ਜੇ ਨੂਰ ਨਹੀਂ ਪੈਦਾ ਹੋਇਆ, ਜੇ ਅੰਦਰ ਚਾਅ ਨਹੀਂ ਉੱਠਦਾ ਵੀ ਮੈਂ ਗੁਰੂ ਘਰ ਜਾਵਾਂ, ਬਾਣੀ ਪੜ੍ਹਾਂ, ਮੇਰੇ ਬੱਚਿਆਂ ਦੇ ਮੈਂ ਕੇਸ ਵਾਹਾਂ, ਦਸਤਾਰ ਸਜਾਵਾਂ। ਹੁਣ ਪਿਓ ਹੈ, ਮੈਂ ਸ਼ੁਰੂ 'ਚ ਗੱਲ ਕੀਤੀ ਸੀ, ਪਿਓ ਹੈ, ਜੇ ਪਿਓ ਪੱਗ ਬੰਨ੍ਹਦਾ ਆ, ਉਹਨੇ ਦਾੜਾ ਰੱਖਿਆ ਆ, ਤੇ ਆਬਵੀਅਸਲੀ ਬੱਚਾ ਉਹਦੇ ਵਰਗਾ ਹੋ ਜਾਊਗਾ।
ਅਜੋਕੀ ਜਿਹੜੀ ਸਾਡੀ ਪੀੜ੍ਹੀ ਹੈ ਨਾ, ਅੱਜ ਮੈਂ ਜਿੰਨਾ ਕੁ ਵੇਖਦਾ ਹੁੰਨਾ ਵੀ ਜਿਹੜੇ ਬੱਚੇ ਆ ਨੌਜਵਾਨੀ ਸਿੱਖੀ ਤੋਂ ਦੂਰ ਕਿਵੇਂ ਘਰੇ ਲੈ ਕੇ ਆਈਏ, ਨਹੀਂ, ਸਭ ਤੋਂ ਵੱਧ ਅਸਰ ਹੁੰਦਾ ਅੱਖਾਂ ਦਾ। ਮਨੁੱਖ ਜੋ ਵੇਖਦਾ ਹੈ ਨਾ, ਉਵੇਂ ਦਾ ਹੀ ਬਣ ਜਾਂਦਾ। ਸੁਣਨ ਦਾ ਅਸਰ ਬੜਾ ਘੱਟ ਹੈ, ਸੁਣਨ ਦਾ ਅਸਰ ਬਹੁਤ ਘੱਟ ਪੈਂਦਾ ਹੈ। 5% ਕੰਮ ਕਰਦੇ ਆ ਸੁਣਨ ਸ਼ਕਤੀ, 95% ਕੰਮ ਕਰਦੀਆਂ ਨੇ ਅੱਖਾਂ। ਫਿਰ ਮਨੁੱਖ ਜੋ ਵੇਖਦਾ ਹੈ ਨਾ, ਉਸ ਤਰ੍ਹਾਂ ਦਾ ਹੋ ਜਾਂਦਾ ਆ। ਅਸੀਂ ਫਤਿਹਗੜ੍ਹ ਸਾਹਿਬ ਜਾਂਦੇ ਆ, ਸੁਣਿਆ ਸਾਰਿਆਂ ਨੇ ਸੁਣਿਆ ਵੀ ਦੀਵਾਰ 'ਚ ਮਰਦੇ ਲਾਲ ਚਿੰਨ੍ਹ ਤੇ ਸੁਣ ਕੇ ਨਹੀਂ ਅਸਰ ਹੁੰਦਾ, ਵੇਖ ਕੇ ਅਸਰ ਹੋਊਗਾ। ਸਾਹਮਣੇ ਜਾਵਾਂਗੇ, ਵੇਖਾਂਗੇ ਵੀ ਇੱਥੇ ਸੀ, ਇੱਥੇ ਆ ਹੋਇਆ। ਤਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ ਬਈ ਤੂੰ ਚੰਗਾ ਵਿਖਾ, ਚੰਗਾ ਵੇਖ, ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ, ਹਰ ਬਿਨ ਅਵਰ ਨਾ ਦੇਖੋ ਕੋਈ। ਇਸ ਕਰਕੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਨੂੰ ਨਿੱਕੇ ਲੈਵਲ ਤੇ ਕੰਮ ਕਰਨਾ ਪੈਣਾ ਆ। ਘਰ ਘਰ ਦੇ ਵਿੱਚ ਜਿਹੜਾ ਖਾਲਸੇ ਦਾ ਰਾਜ ਲੈ ਕੇ, ਘਰ ਘਰ ਦੇ ਵਿੱਚ ਖਾਲਸੇ ਰਾਜ ਦਾ ਰਾਜ ਕਰਿਆ ਖਾਲਸਾ, ਉਹਦਾ ਮਤਲਬ ਕੀ ਹੈ? ਆਹੀ ਮਤਲਬ ਆ ਉਹਦਾ ਵੀ ਮੇਰੇ ਘਰ 'ਚ ਖਾਲਸੇ ਦਾ ਰਾਜ ਹੋਵੇ, ਬਸ। ਕੱਲਾ ਕੱਲਾ ਘਰ ਖਾਲਸੇ ਦੇ ਰਾਜ ਨਾਲ ਚੱਲੂਗਾ, ਉਵੇਂ ਨਹੀਂ ਚੱਲਦਾ। ਸਾਡਾ ਘਰ ਆ, ਉੱਥੇ ਰਾਜ ਹੈ ਖਾਲਸੇ ਦਾ, ਅਗਲਾ ਘਰ ਆ, ਉੱਥੇ ਰਾਜ ਖਾਲਸੇ ਦਾ। ਰਾਜ ਖਾਲਸੇ ਦਾ ਮਤਲਬ ਕੀ ਹੈ? ਗੁਰੂ ਦੀ ਚੱਲਦੀ ਹੈ, ਉਹਨੂੰ ਕਹਿੰਦੇ ਰਾਜ ਖਾਲਸਾ। ਰਾਜ ਕਰਿਆ ਖਾਲਸਾ ਜਿਹੜਾ ਸ਼ਬਦ ਆ, ਸੰਕਲਪ ਆ, ਇਹ ਛੋਟੀ ਗੱਲ ਨਹੀਂ, ਵੱਡੀ ਗੱਲ ਆ ਵੀ ਸਾਡੇ ਘਰੇ ਤੇ ਬਈ ਖਾਲਸੇ ਦਾ ਰਾਜ। ਆਪਾਂ ਕਹਿੰਦੇ ਮੇਰੇ ਤੇ ਮੇਰੇ ਬਾਪੂ ਦਾ ਰਾਜ ਹੈ, ਮੇਰੇ ਤੇ ਮੇਰੇ ਪਿਓ ਦਾ ਰਾਜ ਹੈ ਘਰੇ। ਜਿਸ ਦਿਨ ਗੁਰੂ ਗੋਬਿੰਦ ਸਿੰਘ ਦਾ ਰਾਜ ਆਊਗਾ, ਉਸ ਦਿਨ ਅਸੀਂ ਕਦਰ ਪਾਵਾਂਗੇ ਗੁਰੂ ਦੀ। ਗੁਰੂ ਦੇ ਨੇੜੇ ਹੋਣਾ ਆ, ਸਮਝਣਾ ਆ ਗੁਰੂ ਨੂੰ। ਰਾਣੀ ਮੈਣੀ, ਪੰਡਤ ਸ਼ਿਵਦੱਤ, ਲੱਖਾਂ ਲੋਕ ਜਿਹੜੇ ਉਸ ਵੇਲੇ ਗੁਰੂ ਸਾਹਿਬ ਦੇ ਸਮਕਾਲੀ ਨੇ, ਤਾਂਘ ਰੱਖਦੇ ਆ ਅੰਦਰ ਕਿ ਮੈਂ ਵੇਖਾਂ ਤੇ ਸਹੀ, ਗੁਰੂ ਨੂੰ ਵੇਖਾਂ ਤੇ। ਅਸੀਂ ਗੁਰਦੁਆਰੇ ਆਉਨੇ ਆ, ਅੰਦਰ ਚਾਅ ਰੱਖ ਕੇ ਆਉਣਾ ਆ। ਵੇਖੋ ਸਾਡੇ ਘਰੇ ਨਾ ਕੋਈ ਬੰਦਾ ਮੰਗਣ ਆਵੇ, ਇੱਕ ਦਿਨ, ਦੋ ਦਿਨ, ਤਿੰਨ ਦਿਨ, ਆਪਾਂ ਅੱਕ ਕੇ ਕਹਿੰਦੇ ਆ ਵੀ ਯਾਰ ਤੂੰ ਰੋਜ਼ ਮੰਗਣ ਆ ਜਾਂਦਾ, ਕਦੀ ਮਿਲਣ ਵੀ ਆ ਜਾਇਆ ਕਰ। ਅੱਜ ਅਸੀਂ ਗੁਰੂ ਦੇ ਬੂਹੇ ਤੇ ਆਉਨੇ ਆ, ਕੀ ਕਰ ਰਹੇ ਆ? ਮੰਗਾਂ ਨੇ ਜ਼ਿੰਦਗੀ 'ਚ, ਬਹੁਤ ਮੰਗਾਂ ਨੇ। ਤੇ ਗੁਰੂ ਨਹੀਂ ਕਹਿੰਦਾ ਹੋਊਗਾ ਵੀ ਤੂੰ ਕਦੇ ਮਿਲਣ ਵੀ ਆਇਆ ਕਰ। ਘਰੋਂ ਤੁਰੋ, ਮੰਗ ਰੱਖ ਕੇ ਨਾ ਤੁਰੋ, ਅੰਦਰ ਕੁਝ ਚਾਹੀਦਾ ਆ। ਜਿਹੜਾ ਗੁਰੂ ਸਾਨੂੰ ਕਹਿੰਦਾ ਆ, ਬਿਨ ਬੋਲਿਆਂ ਸਭ ਕੁਛ ਜਾਣਦਾ, ਕਿਸ ਆਗੈ ਕੀਚੈ
ਅਰਦਾਸ।
ਜਿਹੜਾ ਗੁਰੂ ਇਹ ਕਹਿੰਦਾ ਆ ਕਿ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ ਜਿਸ ਦੇਹ, ਪਰ ਇੱਕ ਸ਼ਰਤ ਰੱਖਤੀ। ਸ਼ਰਤ ਕੀ ਰੱਖੀ ਹੈ? ਸਦਾ ਸਿਫਤ ਸਲਾਹ ਤੇਰੀ ਨਾਮ ਮਨ ਇੱਥੇ ਵਸਾਉਣਾ ਆ ਨਾਮ ਨੂੰ ਅੰਦਰ, ਅਜੇ ਵਸਿਆ ਨਹੀਂ।
ਵਸਾਵ।
ਗੁਰੂ ਗੋਬਿੰਦ ਸਿੰਘ ਜ਼ਿੰਦਗੀ 'ਚ ਵਸੂਗਾ। ਗੁਰੂ ਗੋਬਿੰਦ ਸਿੰਘ ਜੀ ਨੂੰ ਪ੍ਰਕਾਸ਼ ਪੁਰਬ ਮਨਾ ਰਹੇ ਆ ਤਾਂ ਵਸਾਓ ਅੰਦਰ ਆਪਣੇ, ਸਾਡੇ ਜੀਵਨ 'ਚੋਂ ਪੈਦਾ ਹੋਵੇ ਕਿ ਆ ਜਿਹੜੇ